ਫੀਸ ਕਿੰਨੀ ਲੈ ਲਈ ਉੱਥੋਂ?
ਫੀਸ ਲਈ ਬਾਹਲੀ ਲਈ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਅੱਜ ਆਪਣੇ ਕੋਲੇ ਬਾਈ ਮਹਿੰਗਾ ਬਰਾੜ ਤੇ ਬਾਈ ਕੀ ਨਾਂ ਜੀ? ਜਗਜੀਤ ਸਿੰਘ, ਮਨਜੋਤ ਸਿੰਘ, ਮੁਕਤਸਰ ਤੋਂ,
ਮਨਜੋਤ ਸਿੰਘ। ਹਾਂ, ਛੱਤਿਆਣਾ।
ਛੱਤਿਆਣਾ ਪਿੰਡ ਤੋਂ ਆਏ ਆ ਬਾਈ ਮੁਕਤਸਰ ਤੋਂ। ਤੇ ਬਾਈ ਆਪਾਂ ਨੂੰ ਮਿਲਿਆ ਸੀਗਾ ਡੱਬਵਾਲੀ ਮੰਡੀ ਤੇ, ਪਸ਼ੂ ਮੰਡੀ ਤੇ ਅਸੀਂ ਇਕੱਠੇ ਹੋਏ ਸੀਗੇ। ਉੱਥੇ ਇਹਨਾਂ ਦਾ ਚੈਨਲ ਆਪਾਂ ਦੇਖਿਆ ਸੀ, ਇਹਨੂੰ ਦੱਸਿਆ ਸੀ ਕਿਵੇਂ ਕੰਮ ਕਰਨਾ ਚੈਨਲ ਤੇ। ਤੇ ਬਾਈ ਦਾ ਇੱਕ ਸੁਪਨਾ ਸੀ, ਕਹਿੰਦਾ ਆਪਾਂ ਇਕੱਲਾ ਚਲਾ ਕੇ ਦਿਖਾਉਣਾ ਵੀ ਪੈਸੇ ਕਿਵੇਂ ਆਉਂਦੇ ਆ। ਤੇ ਉਹ ਹੁਣ ਪੂਰਾ ਹੋ ਗਿਆ ਬਾਈ?
ਹਾਂ ਬਾਈ।
ਤੇ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਕੋਈ ਦਿੱਕਤ ਨਹੀਂ। ਪਹਿਲਾਂ ਆਈ ਸੀ ਸ਼ੁਰੂ ਸ਼ੁਰੂ ਚ, ਜਦੋਂ ਦੇ ਆਪਾਂ ਮਿਲੇ ਆ ਮੰਡੀ ਤੇ ਉਦੋਂ ਬਾਅਦ ਵੀ ਸਹੀ ਹੋ ਗਿਆ।
ਹਾਂ, ਬਸ ਜਿਵੇਂ ਦੱਸਿਆ ਉਵੇਂ ਚੱਲੀ ਗਿਆ ਕੰਮ।
ਹਾਂ, ਉਵੇਂ ਚੱਲੀ ਗਿਆ।
ਤੇ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਮਿਲਿਆ ਨੂੰ?
ਆਪਾਂ ਨੂੰ ਮੈਨੂੰ ਲੱਗਦੀ ਮਹੀਨਾ ਕੁ ਹੋਇਆ ਹੋਣਾ, ਮਹੀਨਾ ਡੇਢ ਮਹੀਨਾ ਬਸ।
ਨਹੀਂ, ਹੋ ਤਾਂ ਵੱਧ ਗਿਆ, 3-4 ਮਹੀਨੇ ਹੋ ਗਏ।
ਬਾਅਦ ਨਹੀਂ ਹੋ ਗਏ ਹੋਣੇ ਵੱਧ ਤੋਂ ਵੱਧ।
3-4 ਮਹੀਨੇ ਹੋ ਗਏ।
ਹਾਂ।
ਤੇ ਅਸੀਂ ਡੱਬਵਾਲੀ ਮੰਡੀ ਇਕੱਠੇ ਹੋਏ ਸੀਗੇ ਤੇ ਬਾਈ ਦਾ ਚੈਨਲ ਮੋਨਟਾਈਜੇਸ਼ਨ ਹੋ ਗਿਆ ਸੀਗਾ ਤੇ ਇਨਕਮ ਵੀ ਆ ਗਈ ਵਧੀਆ।
ਹੂੰ। ਹਾਂ, ਇਨਕਮ ਆ ਗਈ।
ਤੇ ਬਾਈ ਡੱਬਾ ਲੈ ਗਿਆ ਮਠਿਆਈ ਦਾ ਸਪੈਸ਼ਲ, ਆਪਣੇ ਕੋਲੇ ਮੁਕਤਸਰ ਤੋਂ ਚੱਲ ਕੇ ਆਏ ਆ। ਤੇ ਇਹਨਾਂ ਬਾਈਆਂ ਦੇ ਵੀ ਅਕਾਊਂਟ ਅੱਜ ਸੈੱਟ ਕੀਤੇ ਆ, ਤੇ ਜੇ ਮਿਹਨਤ ਕਰਨਗੇ ਤਾਂ ਇਹਨਾਂ ਦਾ ਵੀ ਚੱਲ ਜੂਗਾ। ਅਸੀਂ ਰਾਹ ਦੱਸ ਸਕਦੇ ਹਾਂ ਹਨਾ, ਇਹ ਨਹੀਂ ਆਪਣਾ ਹੈਗਾ ਵੀ ਆਪਾਂ ਤੁਹਾਨੂੰ ਮੋਨਟਾਈਜੇਸ਼ਨ ਕਰਕੇ ਦੇਵਾਂਗੇ। ਕਈ ਬੰਦੇ ਕੀ ਕਰਦੇ, ਪੈਸੇ ਲਈ ਜਾਂਦੇ ਆ ਵੀ ਅਸੀਂ ਚੈਨਲ ਮੋਨਟਾਈਜ਼ ਕਰ ਦਿਆਂਗੇ। ਤੇ ਹੈਗਾ ਨਾ ਇਹ ਗੱਲ।
ਹਾਂ, ਮੋਨੋਟਾਈਜੇਸ਼ਨ ਦੇ ਪੈਸੇ ਲੈਂਦੇ ਆ, ਠੀਕ ਹੈ, ਵੀ ਤੁਹਾਡਾ ਇਸ਼ੂ ਹੈ, ਅਸੀਂ ਮੰਨ ਲਓ ਕੋਈ ਟੈਕਨੀਕਲ ਇਸ਼ੂ ਆ, ਉਹ ਸੈੱਟ ਕਰ ਦਾਂਗੇ, ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ, ਹਨਾ।
ਹਾਂ ਹਾਂ,
ਠੀਕ ਹੈ, ਵੀ ਚਲੋ ਇਸ਼ੂ ਹੁੰਦਾ, ਉਹ ਆਪੇ ਹੌਲੀ ਹੌਲੀ ਸੈੱਟ ਹੋ ਜਾਂਦਾ, ਹਨਾ।
ਉਹ ਆਪੇ ਕੋਈ ਵੀ ਇਸ਼ੂ ਆਉਂਦਾ, ਜਿੰਨਾ ਚਿਰ ਰੈੱਡ 'ਚ ਨਹੀਂ ਆਉਂਦਾ ਓਨਾ ਚਿਰ ਕੋਈ ਖਤਰਾ ਨਹੀਂ।
ਹਾਂ। ਹੂੰ। ਹੂੰ।
ਪਹਿਲਾਂ ਪੀਲਾ ਆਊਗਾ ਤੁਹਾਡਾ ਔਰੇਂਜ ਕਲਰ 'ਚ, ਫਿਰ ਪੀਲੇ ਕਲਰ 'ਚ।
ਠੀਕ ਹੈ।
ਇਹ ਤਿੰਨ ਇਸ਼ੂ ਆ, ਜਿਹੜੇ ਦੋ ਇਸ਼ੂ ਆ ਇਹ ਉੱਡ ਜਾਂਦੇ ਹੁੰਦੇ, ਕੋਈ ਚੱਕਰ ਨਹੀਂ।
ਹੂੰ।
ਜਿਹੜਾ ਰੈੱਡ ਵਾਲਾ ਉਹ ਨਹੀਂ ਆਉਣਾ ਚਾਹੀਦਾ, ਯਾਨੀ ਕਿ ਕਾਪੀਰਾਈਟ ਜਿਹੜਾ ਮੇਜਰ ਮੇਨ ਉਹ ਹੁੰਦਾ।
ਠੀਕ ਹੈ, ਮੇਨ ਉਹ
ਤਿੰਨ ਆ ਜਾਣ, 3 ਮਹੀਨਿਆਂ ਦੇ ਅੰਦਰ ਤਿੰਨ ਆ ਜਾਣ, ਚੈਨਲ ਉੱਡ ਜਾਂਦਾ।
ਫੇਰ ਉੱਡਦਾ।
ਤੇ ਬਾਈ ਨੂੰ ਆਪਾਂ ਜਿਵੇਂ ਦੱਸਿਆ ਸੀ ਉਵੇਂ ਬਾਈ ਨੇ ਕੰਮ ਕੀਤਾ ਤੇ ਬਾਈ ਦਾ ਚੈਨਲ ਵਧੀਆ ਚੱਲ ਗਿਆ। ਮਹਿੰਗੇ ਬਰਾੜ ਦੇ ਨਾਂ ਤੇ ਚੈਨਲ
ਹਾਂ, ਮਹਿੰਗੇ ਬਰਾੜ ਤੇ।
ਤੇ ਤੁਸੀਂ ਫੋਲੋ ਕਰ ਸਕਦੇ ਹੋ। ਤੇ
ਤੇ ਬਾਕੀ ਬਾਈ ਬਹੁਤ ਵਧੀਆ, ਜਿਵੇਂ ਕਿ ਆਪਾਂ ਕਹਿ ਦਈਏ ਵੀ ਰਾਹ ਪਾਉਣਾ ਹੁੰਦਾ ਹਨਾ ਬੰਦੇ ਨੇ, ਵੀ ਬਾਈ ਨੇ ਆਪਾਂ ਨੂੰ ਵਧੀਆ ਰਾਹ ਪਾਇਆ ਤਾਂ ਆਪਾਂ ਵਧੀਆ ਉਸ ਰਾਹ ਤੇ ਚੱਲੇ। ਠੀਕ ਹੈ, ਆਪਾਂ ਆਪਦੀ ਮਨਮਰਜ਼ੀ ਨਾਲ ਕੋਈ ਉਹ ਜਿਹਾ ਕੰਮ ਨਹੀਂ ਕੀਤਾ। ਠੀਕ ਹੈ, ਰਾਹ ਪਾਉਣਾ ਹੁੰਦਾ ਬੰਦੇ ਨੇ, ਇਹ ਨਹੀਂ ਕਿ ਉਂਗਲ ਫੜ ਕੇ ਬੰਦਾ ਮੰਜ਼ਿਲ ਤੇ ਲੈ ਕੇ ਜਾਂਦਾ, ਮੰਜ਼ਿਲ ਤੇ ਤਾਂ ਆਪ ਨੂੰ ਹੀ ਜਾਣਾ ਪੈਂਦਾ।
ਇਹਦਾ ਤੇ ਕਿੰਨਾ ਚਿਰ ਹੋ ਗਿਆ ਜੀ ਕੰਮ ਉਲਝੇ ਨੂੰ?
ਠੀਕ ਹੈ ਨਾ। ਸਾਲ ਹੀ ਹੋ ਗਿਆ ਸੀ।
ਸਾਲ ਡੇਢ ਸਾਲ ਹੋ ਗਿਆ।
ਸਾਲ ਡੇਢ ਸਾਲ ਹੋ ਗਿਆ। ਹਾਂ।
ਤੇ ਇਹਦਾ ਬਾਈ ਦਾ YouTube channel ਵੀ ਹੈ, ਉਹ ਵੀ ਆਪਾਂ ਸੈੱਟ ਕਰਕੇ ਦਿੱਤਾ ਸੀਗਾ, ਉਹ ਵੀ ਹੋ ਜੂਗਾ ਜੇ ਮਿਹਨਤ ਕਰੂਗਾ।
ਹੂੰ।
ਥੋੜ੍ਹਾ ਜਿਹਾ ਤੂੰ ਮਿਹਨਤ ਘੱਟ ਕਰਦਾ, ਕੰਮ ਘਟਾ ਦਿੰਦਾ ਵਿੱਚ ਦੀ ਇਹਦਾ।
ਉਹ ਥੋੜ੍ਹਾ ਜਿਹਾ ਫਿਰ ਉਲਝ ਜਾਂਦੇ ਨਾ ਕੰਮਕਾਰ 'ਚ ਆ, ਜਿਵੇਂ ਹੁਣ ਮੀਂਹ 'ਚ ਬਸ ਉਵੇਂ ਕੰਮ ਉਲਝ ਗਿਆ ਨਾ 5-6 ਦਿਨ, ਠੀਕ ਹੈ, ਉਸ ਤਰ੍ਹਾਂ ਇਹ ਟਾਈਮ ਲੱਗ ਜਾਂਦਾ।
ਹਾਂ, ਲਗਾਤਾਰ ਲਾ ਕੇ ਰੱਖਣਾ ਪੈਂਦਾ। ਹਾਂ, ਤੇ ਫੀਸ ਕਿੰਨੀ ਲੈ ਲਈ ਉੱਥੋਂ?
ਫੀਸ ਲਈ ਬਾਹਲੀ ਨਹੀਂ, ਇੱਕ ਆ ਡੱਬਾ ਲਿਆ ਬਸ।
ਫੀਸ ਆਪਣੀ ਕੋਈ ਨਹੀਂ ਭਰਾ ਮੇਰੇ, ਉਹ ਤੇ ਆਪਣਾ WhatsApp number ਥੱਲੇ ਦਿੱਤਾ ਹੋਇਆ, ਉਹ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੇ ਆਪਣੇ ਚੈਨਲ ਬਾਰੇ ਜਾਣਕਾਰੀ ਲੈਣੀ ਹੈ।
ਐ।
ਇਹ ਨਹੀਂ ਹੈਗਾ ਵੀ ਕਈ ਬੰਦੇ ਫੋਨ ਕਰਦੇ ਆ ਬਈ ਸਾਡਾ ਚੈਨਲ ਹੀ ਮੋਨਟਾਈਜ਼ ਹੀ ਕਰਦੇ, ਉਹ ਕੰਮ ਨਹੀਂ ਆਪਣਾ ਹੈਗਾ। ਆਪਾਂ ਤੁਹਾਨੂੰ ਦੱਸ ਸਕਦੇ ਹਾਂ ਵੀ ਸਹੀ ਕਰ ਸਕਦੇ ਹਾਂ ਤੇ ਇਕੱਲਾ ਦੱਸ ਸਕਦੇ ਹਾਂ ਵੀ ਆਹ ਇੱਦਾਂ ਇੱਦਾਂ ਕੰਮ ਕਰਨਾ। ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀਆਂ ਛੋਟੀਆਂ ਛੋਟੀਆਂ ਸ਼ਰਤਾਂ ਜਦੋਂ ਤੋਂ ਅਸੀਂ WhatsApp ਕਰੋਗੇ ਉਹ ਤੇ ਆ ਜਾਣਗੀਆਂ, ਤੇ ਉਹ ਫੋਲੋ ਕਰ ਲਿਓ ਤੇ ਸਾਡੇ ਨਾਲ ਸੰਪਰਕ ਕਰ ਲਿਓ। ਧੰਨਵਾਦ।